ਸੁਖਵੀਰ ਸਿੰਘ ਜੀ, ਜਿਹੜੀ ਇਹ ਚਾਹ ਦਾ ਤੁਸੀਂ ਕੰਮਕਾਰ ਕਰ ਰਹੇ ਹੋ, ਪਹਿਲਾਂ ਤਾਂ ਇਹ ਦੱਸੋ ਕਦੋਂ ਕਦੇ ਕਰ ਰਹੇ ਹੋ?
ਅਸੀਂ ਖੁਦ ਰਿਸ਼ਤੇਦਾਰਾਂ ਨੇ ਕਿਹਾ ਸੀਗਾ ਵੀ ਤੂੰ ਕੀ ਜੂਠੇ ਭਾਂਡੇ ਮਾਂਜਣ ਲੱਗ ਗਿਆ ਜੀ। ਅਗਰ ਮੈਂ ਰਿਸ਼ਤੇਦਾਰਾਂ ਦੀ ਸੁਣ ਕੇ ਮੈਂ ਜੇ ਪਿੱਛੇ ਕਦਮ ਪਿੱਛੇ ਕਰ ਲੈਂਦਾ ਤਾਂ ਅੱਜ ਸ਼ਾਇਦ ਮੈਂ 8-9 ਹਜ਼ਾਰ 'ਚ ਧੱਕੇ ਖਾਂਦਾ ਫਿਰਦਾ ਜੀ।
ਜਿਹੜੇ ਪ੍ਰਵਾਸੀ ਮਜ਼ਦੂਰ ਇੱਧਰ ਆ ਗਏ ਆ, ਕੰਮ ਖੋਹ ਲਿਆ ਜਾਂ ਕੰਮ ਕਰਦੇ ਨਹੀਂ, ਬਹੁਤ ਸਾਰੇ ਪੱਖ ਆ, ਤੁਸੀਂ ਕਿਵੇਂ ਦੇਖਦੇ ਹੋ?
ਕਿ ਉਹਨਾਂ ਨੂੰ ਦੇਖ ਕੇ ਆਪਾਂ ਨੂੰ ਸਿੱਖਣਾ ਚਾਹੀਦਾ ਵੀ ਉਹ ਆ ਕੇ ਖੁਦ ਨੂੰ ਕਾਮਯਾਬ ਉਹ ਹੋ ਰਹੇ ਆ ਉਹ, ਤੇ ਆਪਾਂ ਪਿਛੜਦੇ ਜਾ ਰਹੇ ਹਾਂ।
ਉੱਧਰ ਜਾ ਕੇ ਨੌਜਵਾਨ ਸਾਰੇ ਕੰਮ ਕਰਦੇ ਨੇ, ਜਿਹੜੇ ਕਿ ਇੱਧਰ ਕੰਮ ਕਰਨ 'ਚ ਸ਼ਰਮ ਮੰਨਦੇ ਨੇ, ਇਹਦਾ ਕਾਰਨ ਕੀ ਮੰਨਦੇ ਹੋ? ਸਮਾਜ 'ਚ ਇਹ ਗੱਲ ਸਿਰਜੀ ਤਾਂ ਹੈਗੀ ਆ ਵੀ ਕੰਮ ਛੋਟਾ ਵੱਡਾ ਹੁੰਦਾ, ਭਾਵੇਂ ਕਿ ਲੋਕ ਕਿੰਨੀਆਂ ਮਰਜ਼ੀ ਗੱਲਾਂ ਚੰਗੀਆਂ ਕਰ ਲੈਣ, ਇਸ ਦਾ ਸਮਝਿਆ ਤਾਂ ਜਾਂਦਾ ਸਾਡੇ ਸਮਾਜ 'ਚ।
ਰੇਹੜੀ ਨੂੰ ਦੇਖ ਕੇ ਬੰਦਾ ਕਹਿ ਦਿੰਦਾ ਵੀ ਛੋਟਾ ਬੰਦਾ ਇਹ, ਉਸ ਕਰਕੇ ਉਹਨਾਂ ਦਾ ਰੇਟ ਘੱਟ ਵੱਧ ਕੀਤਾ ਜਾਂਦਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਹਮੇਸ਼ਾ ਹੀ ਪ੍ਰਵਾਸ ਦੀ ਗੱਲ ਕੀਤੀ ਹੈ ਕਿ ਪੰਜਾਬ ਦੀ ਨੌਜਵਾਨੀ ਵੱਡੀ ਪੱਧਰ ਤੇ ਵਿਦੇਸ਼ਾਂ ਵਿੱਚ ਪ੍ਰਵਾਸ ਕਰ ਰਹੀ ਆ ਅਤੇ ਹੋਰ ਵੀ ਪੰਜਾਬ 'ਚ ਬਹੁਤ ਸਾਰੇ ਗੰਭੀਰ ਮੁੱਦੇ ਨੇ, ਜਿਨ੍ਹਾਂ ਵਿੱਚੋਂ ਪ੍ਰਵਾਸ ਦੇ ਨਾਲ ਨਾਲ ਹੀ ਪ੍ਰਵਾਸੀ ਵੀਰਾਂ ਦਾ ਮੁੱਦਾ ਵੀ ਗਰਮਾਇਆ ਹੋਇਆ। ਮੌਜੂਦਾ ਸਮੇਂ ਵਿੱਚ ਕਈ ਪਿੰਡਾਂ ਵੱਲੋਂ ਪ੍ਰਵਾਸੀ ਮਜ਼ਦੂਰਾਂ ਦਾ ਬਾਈਕਾਟ ਵੀ ਕੀਤਾ ਗਿਆ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਪੰਜਾਬ ਵਿੱਚ ਜਿਹੜਾ ਕੰਮਕਾਰ ਆ ਜਿਹੜਾ ਉਹ ਪੰਜਾਬੀ ਲੋਕਾਂ ਦਾ ਖੋਹ ਲਿਆ ਗਿਆ। ਪਰ ਕਈ ਪੱਖ ਨੇ ਇਸ ਨੂੰ ਵਿਚਾਰਨ ਦੀ ਲੋੜ ਆ। ਪਰ ਇਸ ਜਗ੍ਹਾ ਤੇ ਪਹੁੰਚਿਆ ਇੱਕ ਪੁੱਡਾ ਦੇ ਕੋਲ ਮਾਡਲ ਟਾਊਨ ਫੇਸ 1 ਬਠਿੰਡਾ ਦੇ ਵਿੱਚ ਇੱਕ ਨੌਜਵਾਨ ਵੱਲੋਂ ਚਾਹ ਦੀ ਰੇਹੜੀ ਲਾਈ ਗਈ ਆ, ਜਿਸ ਵਿੱਚ ਚਾਹੇ ਸਮਾਜ ਵਿੱਚ ਕਿੰਨੀਆਂ ਮਰਜ਼ੀ ਗੱਲਾਂ ਕਰ ਲਈਏ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ, ਲੋਕ ਜਦੋਂ ਗੱਲ ਕਰਦੇ ਤੇ ਬਹੁਤ ਚੰਗੀਆਂ ਚੰਗੀਆਂ ਗੱਲਾਂ ਕਰਦੇ, ਪਰ ਅਸਲ ਵਿੱਚ ਸਮਾਜ 'ਚ ਸਥਿਤੀ ਹੈ ਕੀ ਆ, ਕਿਉਂ ਕੰਮ ਨੂੰ ਛੋਟਾ ਵੱਡਾ ਸਮਝਿਆ ਜਾਂਦਾ ਜਾਂ ਲੋਕ ਕੰਮ ਕਰਦੇ ਕਿਉਂ ਨਹੀਂ, ਉਹਦੀ ਕੀ ਮਾਨਸਿਕਤਾ, ਵੀਰ ਦੇ ਨਾਲ ਗੱਲਬਾਤ ਕਰਦੇ ਆ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਵੀ ਚਾਹ ਦੀ ਰੇਹੜੀ ਲਾਈ ਹੋਈ ਆ, ਉਸ ਨਾਲ ਗੱਲਬਾਤ ਕਰਦੇ ਆ ਵੀ ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ।
ਸੁਖਵੀਰ ਸਿੰਘ ਜੀ, ਜਿਹੜੀ ਇਹ ਚਾਹ ਦਾ ਤੁਸੀਂ ਕੰਮਕਾਰ ਕਰ ਰਹੇ ਹੋ, ਪਹਿਲਾਂ ਤਾਂ ਇਹ ਦੱਸੋ ਕਦੋਂ ਕਦੇ ਕਰ ਰਹੇ ਹੋ?
ਇਹ ਮੈਨੂੰ 8-9 ਮਹੀਨੇ ਹੋ ਗਏ ਜੀ। ਹਾਂਜੀ।
ਪਹਿਲਾਂ ਕੀ ਕਰਦੇ ਸੀ?
ਪਹਿਲਾਂ ਸਿਕਿਉਰਿਟੀ ਗਾਰਡ ਦਾ ਸੀ ਮੇਰਾ ਕੰਮ ਜੀ, ਤੇ ਸਿਕਿਉਰਿਟੀ ਗਾਰਡ ਤੇ ਕੰਮ ਕਰਦਾ ਹੁੰਦਾ ਸੀ ਮੈਂ।
ਸਿਕਿਉਰਿਟੀ ਗਾਰਡ 'ਚ ਕਿੰਨੇ ਕੁ ਪੈਸੇ ਕਮਾ ਲੈਂਦੇ ਸੀ ਤੇ ਹੁਣ ਕਿੰਨੇ ਕੁ ਕਮਾ ਲੈਂਦੇ ਆ?
ਸਿਕਿਉਰਿਟੀ ਗਾਰਡ 'ਚ 12 ਘੰਟੇ ਡਿਊਟੀ ਹੁੰਦੀ ਸੀ ਜੀ, ਉਹ 'ਚ ਮਿਨੀਮਮ ਮੈਕਸੀਮਮ 7500, 8000 ਤੱਕ ਮੈਂ ਕਮਾ ਸਕਦਾ ਸੀਗਾ ਜੀ। ਤੇ ਅੱਜ ਮੈਂ ਰੇਹੜੀ ਲਾਈ ਹੋਈ ਹੈ, ਅੱਜ ਮੈਂ ਇੱਥੋਂ 25-30 ਹਜ਼ਾਰ ਰੁਪਇਆ ਲੈ ਕੇ ਜਾਂਦਾ ਜੀ ਮਹੀਨੇ ਦਾ।
ਤੁਹਾਡੀ ਪੜ੍ਹਾਈ ਕੁਆਲੀਫਿਕੇਸ਼ਨ ਕਿੰਨੀ ਆ?
ਮੇਰੀ ਗ੍ਰੈਜੂਏਸ਼ਨ ਹੈ ਜੀ।
ਸਮਾਜ ਵਿੱਚ ਅਸੀਂ ਅਕਸਰ ਵਿਚਰਦੇ ਹਾਂ, ਲੋਕ ਕਹਿੰਦੇ ਆ ਵੀ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਸਾਨੂੰ ਕੰਮ ਕਰਨਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ। ਤੁਸੀਂ ਰੇਹੜੀ ਦਾ ਕੰਮ ਸ਼ੁਰੂ ਕੀਤਾ, ਤੁਹਾਡੇ ਯਾਰ ਦੋਸਤਾਂ ਨੇ, ਰਿਸ਼ਤੇਦਾਰਾਂ ਨੇ ਕੋਈ ਨੈਗੇਟਿਵਿਟੀ ਤਾਂ ਨਹੀਂ ਫੈਲਾਈ ਜਾਂ ਕੋਈ ਇਸ ਤਰ੍ਹਾਂ ਤਾਂ ਨਹੀਂ ਕੀਤਾ?
ਨਹੀਂ, ਬਹੁਤ ਜਣਿਆਂ ਨੇ ਕਿਹਾ ਸੀ, ਖੁਦ ਰਿਸ਼ਤੇਦਾਰਾਂ ਨੇ ਕਿਹਾ ਸੀਗਾ ਵੀ ਤੂੰ ਕੀ ਜੂਠੇ ਭਾਂਡੇ ਮਾਂਜਣ ਲੱਗ ਗਿਆ ਜੀ। ਅਤੇ ਇਸ ਕਰਕੇ ਮੈਂ ਉਹਨਾਂ ਦੀ ਗੱਲਾਂ 'ਤੇ ਗੌਰ ਨਹੀਂ ਕੀਤਾ ਜੀ। ਮੈਂ ਆਪਦੇ ਰਾਹ 'ਤੇ ਚੱਲਦਾ ਰਿਹਾ ਜੀ। ਅੱਜ ਮੈਂ ਇੱਥੋਂ ਕਾਮਯਾਬ ਹੋ ਗਿਆ ਵੀ ਆਪਦਾ ਘਰ ਦਾ ਖਰਚਾ ਖੁਦ ਦਾ, ਯਾਨੀ ਕਿ ਸਭ ਕੁਝ ਮੈਂ ਕਰ ਰਿਹਾ ਅੱਜ, ਵੀ 25-30 ਹਜ਼ਾਰ ਰੁਪਏ ਮਹੀਨਾ ਮੈਂ ਕਮਾ ਰਿਹਾ। ਤਾਂ ਅਗਰ ਮੈਂ ਰਿਸ਼ਤੇਦਾਰਾਂ ਦੇ ਸੁਣ ਕੇ ਮੈਂ ਜੇ ਪਿੱਛੇ ਕਦਮ ਪਿੱਛੇ ਕਰ ਲੈਂਦਾ ਤਾਂ ਅੱਜ ਸ਼ਾਇਦ ਮੈਂ 8-9 ਹਜ਼ਾਰ 'ਚ ਧੱਕੇ ਖਾਂਦਾ ਫਿਰਦਾ ਜੀ।
ਕੰਮ 'ਚ ਦੇਖਦੇ ਕਿਵੇਂ ਹੋ? ਜਿਵੇਂ ਸਿਕਿਉਰਿਟੀ ਗਾਰਡ ਦੀ ਤੁਸੀਂ ਦੱਸਿਆ ਵੀ ਪਹਿਲਾਂ ਸੀ, ਉਸ ਕੰਮ 'ਚ ਤੇ ਇਸ 'ਚ ਅੰਤਰ ਕਿੰਨਾ ਕੁ ਆ?
ਦਿਨ ਰਾਤ ਦਾ ਅੰਤਰ ਹੈ ਜੀ।
ਕੀ ਅੰਤਰ ਆ ਇਹਦੇ 'ਚ?
ਅੰਤਰ ਇਹੀ ਹੈ ਜੀ, ਉੱਥੇ ਆਪਾਂ ਨੂੰ ਟਾਈਮ ਟੂ ਟਾਈਮ ਸਭ ਕੁਝ ਦੇਣਾ ਪੈਂਦਾ ਸੀਗਾ ਜੀ। ਨਾ ਆਪਾਂ ਨੂੰ ਕੋਈ ਛੁੱਟੀ ਮਿਲਦੀ ਸੀ, ਨਾ ਕੁਝ। ਆਪਾਂ ਅਗਰ 19-21 ਹੁੰਦੀ ਸੀ ਤਾਂ ਸਾਰਾ ਦੋਸ਼ ਆਪਣੇ 'ਤੇ ਆਉਂਦਾ ਸੀ ਵੀ ਕੱਲ੍ਹ ਨੂੰ 19-21 ਹੁੰਦੀ ਹੈ ਜਾਂ ਚੋਰੀ ਹੁੰਦੀ ਹੈ ਜਾਂ ਕੁਛ ਵੀ ਹੈ। ਅੱਜ ਦਾ ਮਾਹੌਲ ਦੇਖ ਕੇ ਵੀ ਤੁਸੀਂ ਦੇਖ ਹੀ ਸਕਦੇ ਹੋ ਵੀ ਅੱਜ ਕੱਲ੍ਹ ਨਸ਼ਿਆਂ 'ਚ ਲੱਗੀ ਹੋਈ ਹੈ। ਨਸ਼ਿਆਂ ਕਰਕੇ ਵੀ ਹਰ ਇੱਕ ਜਗ੍ਹਾ ਚੋਰੀਆਂ ਦਾ ਬੜਿਆ ਵਧਿਆ ਹੋਇਆ ਜੀ। ਉਹਦੇ ਕਰਕੇ ਚੋਰੀਆਂ ਵੱਧ ਗਈਆਂ ਸੀ, ਸਿਕਿਉਰਿਟੀ ਗਾਰਡ ਦੀ ਜ਼ਿੰਮੇਵਾਰੀ ਵੀ ਵੱਧ ਗਈ ਸੀਗੀ। ਅਤੇ ਇਸ ਕਰਕੇ ਵੀ ਹੁਣ ਸਿਕਿਉਰਿਟੀ ਗਾਰਡ ਇਕੱਲਾ ਕਿੱਥੇ ਕਿੱਥੇ ਧਿਆਨ ਰੱਖ ਸਕਦਾ ਜੀ।
ਪ੍ਰਵਾਸੀ ਦੀ ਗੱਲ ਕੀਤੀ ਜਾਂਦੀ ਹੈ, ਜਿਹੜੇ ਪ੍ਰਵਾਸੀ ਮਜ਼ਦੂਰ ਇੱਧਰ ਆ ਗਏ ਆ, ਕੰਮ ਖੋਹ ਲਿਆ ਜਾਂ ਕੰਮ ਕਰਦੇ ਨਹੀਂ, ਬਹੁਤ ਸਾਰੇ ਪੱਖ ਆ, ਤੁਸੀਂ ਕਿਵੇਂ ਦੇਖਦੇ ਹੋ ਉਹਨੂੰ?
ਨਹੀਂ, ਪ੍ਰਵਾਸੀ ਵੀਰਾਂ ਦਾ ਇਹੀ ਹੈ ਜੀ, ਆਪਣਾ ਕੰਮ ਉਹਨਾਂ ਨੇ ਖੋਹਿਆ ਨਹੀਂ, ਰੋਜ਼ਗਾਰ ਵੀ ਦਿਖਾ ਰਹੇ ਆ ਵੀ ਅਸੀਂ ਛੋਟੀ ਉਹ ਹੋ ਕੇ ਵੀ ਆਪਾਂ ਅਦਰ ਸਿਟੀ ਤੋਂ ਆ ਕੇ ਵੀ ਇੱਥੇ ਆ ਕੇ ਆਪਾਂ ਕਾਮਯਾਬ ਹੋ ਰਹੇ ਹਾਂ, ਵੀ ਰੇਹੜੀਆਂ ਲਾ ਕੇ ਜਾਂ ਛੋਟਾ ਕੰਮ ਕਰਕੇ ਵੀ ਕਾਮਯਾਬ ਹੋ ਰਹੇ ਆ, ਉਹ ਸਭ ਕੁਝ ਹਾਸਿਲ ਕਰ ਰਹੇ ਆ। ਅਤੇ ਆਪਣੇ ਵੀਰ ਕੀ ਕਰ ਰਹੇ ਆ ਵੀ ਅਗਲੇ ਨੂੰ ਨੈਗੇਟਿਵਿਟੀ, ਪੋਜ਼ੀਟਿਵ ਤਾਂ ਕੀ ਕਰਨਾ, ਨੈਗੇਟਿਵਿਟੀ ਜ਼ਿਆਦਾ ਕਰ ਰਹੇ ਆ ਵੀ ਤੂੰ ਇਹ ਕੀ ਕੰਮ ਕਰ ਲਿਆ। ਇਸ ਕਰਕੇ ਪ੍ਰਵਾਸੀ ਵੀਰਾਂ ਦਾ ਤਾਂ ਇਹੀ ਹੈ ਵੀ ਉਹਨਾਂ ਨੂੰ ਦੇਖ ਕੇ ਆਪਾਂ ਨੂੰ ਸਿੱਖਣਾ ਚਾਹੀਦਾ ਵੀ ਉਹ ਆ ਕੇ ਖੁਦ ਨੂੰ ਕਾਮਯਾਬ ਉਹ ਹੋ ਰਹੇ ਆ ਉਹ, ਅਤੇ ਆਪਾਂ ਪਿਛੜਦੇ ਜਾ ਰਹੇ ਹਾਂ। ਆਪਾਂ ਬਾਹਰਲੀਆਂ ਕੰਟਰੀਆਂ ਜਾ ਵੜੀਏ ਜਾਂ ਅਦਰ ਕੁਛ ਹੋਰ ਕਰ ਲਈਏ, ਪਰ ਮੇਨ ਗੱਲ ਜਿਹੜੀ ਹੈ ਵੀ ਆਪਦਾ ਕੰਮ ਆਪਦਾ ਕੰਮ ਹੁੰਦਾ ਜੀ, ਇੱਕ ਨੌਕਰੀ ਕਰਨਾ ਨੌਕਰੀ ਹੁੰਦੀ ਹੈ ਜੀ।
ਪ੍ਰਵਾਸ ਦੀ ਗੱਲ ਕਰੀ ਜਾਈਏ ਵੀ ਜਿਹੜਾ ਵਿਦੇਸ਼ ਨੂੰ ਨੌਜਵਾਨ ਪੀੜ੍ਹੀ ਜਾ ਰਹੀ ਆ, ਅਕਸਰ ਗੱਲਾਂ ਚੱਲਦੀਆਂ ਰਹਿੰਦੀਆਂ ਵੀ ਉੱਧਰ ਜਾ ਕੇ ਨੌਜਵਾਨ ਸਾਰੇ ਕੰਮ ਕਰਦੇ ਨੇ, ਜਿਹੜੇ ਕਿ ਇੱਧਰ ਕੰਮ ਕਰਨ 'ਚ ਸ਼ਰਮ ਮੰਨਦੇ ਨੇ। ਇਹਦਾ ਕਾਰਨ ਕੀ ਮੰਨਦੇ ਹੋ?
ਕਾਰਨ ਇਹੀ ਹੈ ਜੀ, ਇਹੀ ਕੰਮ ਅਗਰ ਤੁਸੀਂ ਬਾਹਰਲੀ ਅਦਰ ਕੰਟਰੀ 'ਚ ਜਾ ਕੇ ਕਰ ਰਹੇ ਹੋ, ਠੀਕ ਹੈ, ਉਹੀ ਜੇ ਕੰਮ ਹੈ ਤੁਸੀਂ ਇੱਥੇ ਕਰੋ ਜਾਂ ਇੱਥੇ ਕਰਕੇ ਤੁਸੀਂ ਕਰਕੇ ਦੇਖੋ ਇੱਕ ਵਾਰੀ, ਤੁਸੀਂ ਕਰਕੇ ਦੇਖੋ ਇੱਕ ਵਾਰੀ ਕਰੋਗੇ ਤਾਂ ਤੁਹਾਨੂੰ ਰਿਜ਼ਲਟ ਵੀ ਉਸਦਾ, ਜਿੰਨਾ ਤੁਸੀਂ ਆਪਦੀ ਮਿਹਨਤ ਕਰੋਗੇ, ਠੀਕ ਹੈ। ਉੱਥੇ ਬਾਹਰ ਵਿਦੇਸ਼ਾਂ 'ਚ ਜਾ ਰਹੇ ਹੋ, ਉੱਥੇ ਕਿਹੜਾ ਤੁਸੀਂ ਮਿਹਨਤ ਨਹੀਂ ਕਰ ਰਹੇ? ਅਗਰ ਤੁਸੀਂ ਮਿਹਨਤ ਕਰ ਰਹੇ ਹੋ ਤਾਂ ਮਿਹਨਤ ਆਪਣੇ ਇੰਡੀਆ 'ਚ ਰਹਿ ਕੇ ਤੁਸੀਂ ਮਿਹਨਤ ਕਰੋ, ਨਾਲੇ ਘਰ ਦੇ ਘਰ, ਠੀਕ ਹੈ, ਨਾਲੇ ਮਾਂ ਬਾਪ ਦੀ ਖੁਸ਼ੀ, ਨਾਲੇ ਤੁਹਾਡੀ ਖੁਸ਼ੀ। ਅਤੇ ਤੁਸੀਂ ਇੱਥੇ ਰਹਿ ਕੇ ਕੰਮ ਕਰੋ, ਸਭ ਕੁਝ ਮਿਲਦਾ ਜੀ।
ਇੱਕ ਜਿਹੜਾ ਕੰਮ ਆ, ਇਹਨੂੰ ਛੋਟਾ ਵੱਡਾ ਸਮਝਿਆ ਜਾਂਦਾ, ਤਾਂ ਹੀ ਲੋਕ ਬਾਹਰ ਜਾ ਕੇ ਕੰਮ ਕਰ ਲੈਂਦੇ, ਇੱਥੇ ਕਰਨੇ ਨਹੀਂ ਜਾਂਦੇ। ਇਹ ਗੱਲ ਹੈਗੀ ਆ ਸਮਾਜ 'ਚ?
ਨਹੀਂ ਨਹੀਂ, ਹੈਗੀ ਹੈ ਜੀ, ਕਿਉਂਕਿ ਲੋਕ ਆਪਣੇ ਯਾਨੀ ਕਿ ਮੇਨ ਤਾਂ ਰਿਸ਼ਤੇਦਾਰ ਹੁੰਦੇ ਆ ਜੀ, ਠੀਕ ਹੈ। ਅਗਰ ਰਿਸ਼ਤੇਦਾਰ ਹੁਣ ਸਪੋਰਟ ਕਰਨ ਲੱਗ ਜਾਣ ਇੱਕ ਦੂਜੇ ਦੀ, ਠੀਕ ਹੈ, ਵੀ ਹਾਂ ਵੀ ਤੂੰ ਕੰਮ ਕੀਤਾ, ਬਹੁਤ ਵਧੀਆ ਕੰਮ ਕੀਤਾ, ਠੀਕ ਹੈ, ਐਸੇ ਨਾਲ ਇੰਨੇ ਕੁ ਨਾਲ ਹੌਸਲਾ ਮਿਲ ਜਾਂਦਾ ਅਤੇ ਬੰਦਾ ਅਗਲਾ ਹੁਣ ਦੇਖ ਕੇ, ਉਹਨੂੰ ਦੇਖ ਕੇ ਵੀ ਉਹਨੇ ਫਲਾਣੇ ਮੇਰੇ ਚਾਚੇ ਦੇ ਮੁੰਡੇ ਨੇ ਜਾਂ ਕਿਸੇ ਦੇ ਮਾਮੇ ਦੇ ਮੁੰਡੇ ਨੇ ਰੇਹੜੀ ਲਾਈ ਹੈ, ਠੀਕ ਹੈ, ਤਾਂ ਮੈਂ ਵੀ ਲਾ ਕੇ ਦੇਖਾਂ, ਜਦੋਂ ਉਹ ਕਮਾ ਰਿਹਾ ਤਾਂ ਮੈਂ ਕਿਉਂ ਨਾ ਕਮਾਊਂਗਾ।
ਜਿਹੜੇ ਯਾਰ ਦੋਸਤ ਨੇ ਤੁਹਾਡੇ ਲੋਕਲ, ਉਹਨਾਂ ਦਾ ਕੀ ਸਹਿਯੋਗ ਹੈ ਨਾ?
ਸਹਿਯੋਗ ਫਿਲਹਾਲ ਕੋਈ ਨਹੀਂ ਹੈ ਜੀ, ਬਸ ਆਉਂਦੇ ਆ, ਫ੍ਰੀ ਚਾਹ ਪੀ ਕੇ ਨਿਕਲ ਜਾਂਦੇ ਆ ਜੀ, ਹੋਰ ਸਹਿਯੋਗ ਕੋਈ ਨਹੀਂ ਹੈ ਜੀ।
ਅੱਛਾ, ਪੈਸੇ ਵੀ ਨਹੀਂ ਦਿੰਦੇ ਚਾਹ ਦੇ?
ਨਹੀਂ, ਕਦੇ ਕਦਾਰ ਬਸ ਹੁੰਦਾ ਹੈ, ਦੇ ਦਿੰਦੇ ਆ, ਨਹੀਂ ਤਾਂ ਚੱਲੀ ਜਾਂਦਾ ਜੀ।
ਲੱਗਦਾ ਵੀ ਜਿਸ ਤਰ੍ਹਾਂ ਤੁਸੀਂ ਮਿਹਨਤ ਨੂੰ ਕੰਮ ਕਰ ਲਏ, ਦੂਸਰੇ ਪਾਸੇ ਜਿਵੇਂ ਕਿਹਾ ਜਾਂਦਾ ਵੀ ਜੂਠੇ ਭਾਂਡੇ, ਭਾਵੇਂ ਮਿਹਨਤ ਦਾ ਕੰਮ ਹੀ ਆ, ਪਰ ਉਹਦੇ ਜਿਹੜੇ ਪੈਸੇ ਆ ਹਰ ਇੱਕ ਬੰਦੇ ਨੂੰ, ਇਨਸਾਨ ਨੂੰ ਦੇਣੇ ਚਾਹੀਦੇ, ਬੇਸ਼ੱਕ ਖਰਚਾ ਹੀ ਦੇ ਜਾਵੇ।
ਹਾਂਜੀ, ਉਹ ਤਾਂ ਹੈ, ਦੇਣੇ ਚਾਹੀਦੇ ਆ। ਆਪਾਂ ਕਿਤੇ ਵੀ ਖਾਂਦੇ ਹਾਂ, ਰੈਸਟੋਰੈਂਟ 'ਚ ਜਾ ਕੇ ਖਾਂਦੇ ਹਾਂ, ਠੀਕ ਹੈ, ਵੱਡੇ ਵੱਡੇ ਕੈਫਿਆਂ 'ਚ ਜਾ ਵੜੀਏ, ਉੱਥੇ ਜਾ ਕੇ ਵੀ ਖਾਂਦੇ ਹਾਂ, ਉੱਥੇ ਵੀ ਆਪਾਂ ਨੂੰ ਪੇ ਕਰਨਾ ਪੈਂਦਾ। ਤਾਂ ਫਿਰ ਜਦੋਂ ਆਪਾਂ ਕਿਸੇ ਯਾਰ ਮਿੱਤਰ ਕੋਲ ਜਾਂਦੇ ਹਾਂ ਤਾਂ ਉਹਨੂੰ ਪੈਸੇ ਦੇਣੇ ਬਣਦੇ ਆ, ਕਿਉਂਕਿ ਉਹ ਮਿਹਨਤ ਕਰ ਰਿਹਾ।
ਇੱਕ ਅਸੀਂ ਵੀ ਸਮਾਜ 'ਚ ਫਿਰਦੇ ਰਹਿੰਦੇ ਹਾਂ, ਇਹ ਬੜੀ ਆ ਵੀ ਰਿਕਸ਼ੇ ਵਾਲੇ ਨਾਲ ਜਾਂ ਛੋਟੇ ਬੰਦੇ ਨਾਲ ਜਾਂ ਰੇਹੜੀ ਸਬਜ਼ੀ ਵਾਲੇ ਨਾਲ ਰੇਟ ਘੱਟ ਵੱਧ ਕੀਤਾ ਜਾਂਦਾ ਅਤੇ ਜੇ ਕਿਸੇ ਸ਼ੋਅਰੂਮ 'ਚ ਜਾਂਦੇ ਆ ਉੱਥੇ ਨਹੀਂ ਘੱਟ ਵੱਧ ਕੀਤਾ ਜਾਂਦਾ, ਹਾਲਾਂਕਿ ਉੱਥੇ ਮਹਿੰਗੀਆਂ ਚੀਜ਼ਾਂ ਹੁੰਦੀਆਂ। ਕੀ ਕਾਰਨ ਮੰਨਦੇ ਹੋ, ਕਿਉਂ ਮਾਨਸਿਕਤਾ ਹੈ?
ਕਾਰਨ ਇਹੀ ਹੈ ਜੀ, ਮਾਨਸਿਕਤਾ ਇਹੀ ਹੈ ਵੀ ਉੱਥੇ ਆਪਾਂ ਆਪਣੀ ਕੋਈ ਵੈਲਿਊ ਨਹੀਂ ਹੁੰਦੀ, ਠੀਕ ਹੈ। ਇਸ ਕਰਕੇ ਵੀ ਇੱਥੇ ਆਪਣੀ ਵੈਲਿਊ ਹੁੰਦੀ, ਆਪਣਾ ਅਹੁਦਾ ਦੇਖਿਆ ਜਾਂਦਾ ਹੈ, ਠੀਕ ਹੈ, ਵੀ ਅਗਲਾ ਛੋਟਾ ਬੰਦਾ ਹੈ, ਵੀ ਅਸੀਂ ਉੱਚੇ ਅਹੁਦੇ ਦੇ ਹਾਂ, ਚਾਹੇ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ, ਜਿਵੇਂ ਵੀ ਹੈ, ਠੀਕ ਹੈ, ਵੀ ਉਹ ਛੋਟਾ ਬੰਦਾ ਵੀ ਰੇਹੜੀ ਨੂੰ ਦੇਖ ਕੇ ਬੰਦਾ ਕਹਿ ਦਿੰਦਾ ਵੀ ਛੋਟਾ ਬੰਦਾ ਇਹ, ਉਸ ਕਰਕੇ ਉਹਨਾਂ ਦਾ ਰੇਟ ਘੱਟ ਵੱਧ ਕੀਤਾ ਜਾਂਦਾ।
ਜੇ ਸਿੱਖ ਧਰਮ ਦੀ ਗੱਲ ਕਰ ਲਈਏ, ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਸੀ ਜਾਂ ਸਿੱਖ ਗੁਰੂਆਂ ਨੇ ਕਿਹਾ ਸੀ, ਬਰਾਬਰਤਾ ਦੀ ਗੱਲ ਕੀਤੀ ਸੀ, ਜਾਤ ਪਾਤ ਊਚ ਨੀਚ ਦੀ ਵੀ ਗੱਲ ਕੀਤੀ ਸੀ ਤੇ ਕੰਮ ਦੀ ਵੀ ਕੀਤੀ ਸੀ ਗੱਲ, ਪਰ ਹਜੇ ਵੀ ਲੋਕ ਇਹਨਾਂ ਚੀਜ਼ਾਂ ਚੋਂ ਨਿਕਲ ਨਹੀਂ ਸਕੇ, ਇਹ ਗੱਲ ਹੈਗੀ ਆ?
ਹਾਂਜੀ, ਹੈਗੀ ਹੈ ਜੀ ਬਹੁਤ, ਯਾਨੀ ਕਿ ਆਪਣੇ ਸਮਾਜ ਦੇ ਵਿੱਚ ਤਾਂ ਲਗਭਗ ਇਹੀ ਗੱਲ ਹੈ ਵੀ ਦੂਜਿਆਂ ਦੇ ਹੱਥਾਂ 'ਚੋਂ ਖੋਹਣ ਦੀ ਗੱਲ ਹੈ, ਉਹਨਾਂ ਨੂੰ ਦੇਣ ਦੀ ਗੱਲ ਤਾਂ ਦੂਰ ਦੀ ਗੱਲ ਆ, ਉਹਨਾਂ ਦੇ ਹੱਥਾਂ 'ਚੋਂ ਖੋਹਿਆ ਜਾਵੇ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਆ? ਜਿਵੇਂ ਤੁਸੀਂ ਦਸਤਾਰ ਵੀ ਸਜਾਈ ਆ, ਗ੍ਰੈਜੂਏਸ਼ਨ ਵੀ ਕੀਤੀ ਆ, ਪੜ੍ਹੇ ਲਿਖੇ ਵੀ ਹੋ, ਪਰ ਨੌਜਵਾਨ ਪੀੜ੍ਹੀ ਨੂੰ ਲੱਗਦਾ ਇਸ ਤਰ੍ਹਾਂ ਕੰਮ ਕਰਨੇ ਚਾਹੀਦੇ, ਫੇਰ ਹੀ ਪੰਜਾਬ ਦਾ ਜਾਂ ਆਪਣੇ ਕਹਿ ਦਈਏ ਸੁਧਾਰ ਹੋ ਸਕਦਾ, ਜਾਂ ਪ੍ਰਵਾਸ ਦੀ ਗੱਲ ਕਰ ਲਈਏ, ਚਾਹੇ ਪ੍ਰਵਾਸੀ ਵੀਰਾਂ ਦੀ ਇੱਧਰ ਆਉਣ ਦੀ ਗੱਲ ਕਰ ਲਈਏ, ਚਾਹੇ ਵਿਦੇਸ਼ 'ਚ ਜਾਣ ਦੀ ਗੱਲ ਕਰ ਲਈਏ, ਫੇਰ ਹੀ ਉੱਗ ਸਕਦਾ।
ਨਹੀਂ, ਮੇਰਾ ਤਾਂ ਇਹੀ ਸੁਝਾਅ ਉਹਨਾਂ ਨੂੰ ਹੈ ਵੀ ਇੱਕ ਵਾਰ ਤੁਸੀਂ ਕੰਮ ਕਰਕੇ ਦੇਖੋ, ਚਾਹੇ ਤੁਸੀਂ ਕੋਈ ਕੰਮ ਕਰ ਲਓ, ਛੋਟੇ ਤੋਂ ਛੋਟਾ ਕੰਮ ਆ, ਜਿੰਨਾ ਤੁਸੀਂ ਛੋਟਾ ਕੰਮ ਕਰੋਗੇ ਉਨਾ ਵੱਡਾ ਪੈਸਾ ਜੀ, ਅਤੇ ਜਿੰਨਾ ਵੱਡਾ ਕਰੋਗੇ ਉਨਾ ਛੋਟਾ ਪੈਸਾ ਤੁਹਾਨੂੰ ਮਿਲੂਗਾ। ਵੀ ਉਹ ਵੱਡੇ ਕੰਮ 'ਤੇ ਆਪਾਂ ਨੂੰ ਸਟਰਗਲ ਯਾਨੀ ਕਿ ਕਰਨੀ ਪਊਗੀ ਅਤੇ ਛੋਟੇ ਕੰਮ 'ਤੇ ਵੀ ਆਪਾਂ ਨੂੰ ਉਨੀ ਸਟਰਗਲ ਕਰਨੀ ਪਊਗੀ। ਸਟਰਗਲ ਜ਼ਰੂਰੀ ਹੈ, ਮੇਨ ਗੱਲ। ਜਿੰਨਾ ਚਿਰ ਸਟਰਗਲ ਨਹੀਂ ਕਰਾਂਗੇ ਉਨਾ ਚਿਰ ਆਪਾਂ ਕਿਸੇ ਵੀ ਮੁਕਾਮ 'ਤੇ ਨਹੀਂ ਜਾ ਸਕਦੇ।
ਇੱਕ ਚਾਹ ਦੇ ਨਾਲ ਨਾਲ ਤੁਸੀਂ ਕੌਫੀ ਵੀ ਬਣਾ ਰਹੇ ਸੀ, ਕਿਸ ਤਰ੍ਹਾਂ ਬਣਾਉਂਦੇ ਹੋ ਕੌਫੀ?
ਕੌਫੀ ਕੈਪੂਚੀਨੋ ਹੁੰਦੀ ਹੈ ਜੀ, ਇਹ ਕੈਪੂਚੀਨੋ ਕੌਫੀ, ਹੌਟ ਕੌਫੀ ਬੋਲਦੇ ਆ ਜੀ। ਇਹ ਯਾਨੀ ਕਿ ਮੈਂ ਬਸ ਮਾਲ ਰੋਡ 'ਤੇ ਸੀਗੇ, ਉੱਥੋਂ ਪੀ ਕੇ ਆਏ ਸੀਗੇ, ਬਸ ਉਹਨਾਂ ਤੋਂ ਬਸ ਮਾੜੇ ਮੋਟੇ ਟੇਸਟ 'ਚ ਵਧੀਆ ਲੱਗਿਆ, ਇਸ ਕਰਕੇ ਬਸ ਵੀ ਮੈਂ ਕਿਹਾ ਅਪਲਾਈ ਕਰਕੇ ਦੇਖਦੇ ਹਾਂ ਜੀ। ਫਿਰ ਕਾਫੀ ਵਾਰ ਮੈਂ ਘਰੇ ਟਰਾਈ ਕੀਤੀ ਮੈਂ, ਪਰ ਨਹੀਂ ਬਣੀ। ਫਿਰ ਬਾਰ-ਬਾਰ ਟਰਾਈ ਕਰਨ ਨਾਲ ਮੈਨੂੰ ਇਹ ਆਹ ਚੀਜ਼ ਆ ਗਈ। ਫਿਰ ਮੈਂ ਹੁਣ ਜਦੋਂ ਵੀ ਲਗਭਗ ਮੇਰਾ ਸਭ ਤੋਂ ਜ਼ਿਆਦਾ ਕੰਮ ਕੌਫੀ ਦਾ ਹੈ, ਚਾਹ ਦਾ ਹਜੇ ਘੱਟ ਹੈ ਜੀ, ਕੌਫੀ ਦਾ ਜ਼ਿਆਦਾ ਹੈ। ਮੇਰੇ ਕੌਫੀ ਮੇਰੀ ਸਭ ਤੋਂ ਜ਼ਿਆਦਾ ਲੱਗਦੀ ਹੈ।
ਜਿਹੜੇ ਮਾਰਕੀਟ ਦੇ ਲੋਕ ਨੇ ਤੁਹਾਡੇ, ਜਿਹੜੇ ਤੁਹਾਡੇ ਤੋਂ ਚਾਹ ਪਾਣੀ ਪੀਂਦੇ ਨੇ, ਕਿਸ ਤਰ੍ਹਾਂ ਦਾ ਸਹਿਯੋਗ ਨੇ?
ਸਹਿਯੋਗ ਜੀ ਬਸ ਇਹੀ ਹੈ ਜੀ, ਚਾਹ ਪਾਣੀ ਮੈਥੋਂ ਪੀਂਦੇ ਆ ਅਤੇ ਬਸ ਵਧੀਆ ਤਰੀਕੇ ਨਾਲ ਵੀ ਨਾ ਕੋਈ 19 ਹੈ, ਨਾ ਕੋਈ 21 ਹੈ, ਵੀ ਨਾ ਕੋਈ ਵੀ ਕੁਛ ਨਹੀਂ ਕਹਿੰਦੇ ਵੀ। ਫਿਲਹਾਲ ਵੀ ਮੈਂ ਰੇਹੜੀ ਲਾਈ ਹੋਈ ਹੈ, ਠੀਕ ਹੈ, ਵੀ ਹੁੰਦੇ ਆ ਕਈ ਹੁੰਦੇ ਆ ਵੀ ਚੌਧਰ ਛਾਣਦੇ ਆ ਵੀ ਅਸੀਂ ਕਿਰਾਇਆ ਦਿੰਦੇ ਹਾਂ, ਵੀ ਸਾਡੇ ਦੁਕਾਨ ਦੇ ਅੱਗੇ ਰੇਹੜੀ ਤੂੰ ਨਾ ਲਾ, ਅਤੇ ਉਸ ਕਰਕੇ ਇਹਨਾਂ ਦਾ ਵੈਸੇ ਫਿਲਹਾਲ ਕੋਈ ਵੀ ਆਪਾਂ ਨੂੰ ਉਹ ਦਿੱਕਤ ਵਾਲੀ ਕੋਈ ਗੱਲ ਨਹੀਂ ਹੈ ਦੁਕਾਨਦਾਰਾਂ ਦੀ। ਵਧੀਆ ਤਰੀਕੇ ਨਾਲ ਆਪਾਂ ਨੂੰ ਬੁਲਾਉਂਦੇ ਚਲਾਉਂਦੇ ਆ, ਸਭ ਕੁਝ ਕਰਦੇ ਜੀ।
ਪ੍ਰਸ਼ਾਸਨਿਕ ਅਧਿਕਾਰੀਆਂ ਨੇ ਹਜੇ ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕੀਤਾ ਕਿਸੇ ਨੇ, ਜਿਵੇਂ ਆ ਕੇ ਰੇਹੜੀਆਂ ਨੂੰ ਵੀ ਰੋਕਿਆ ਜਾਂਦਾ ਵੀ ਇਸ ਤਰ੍ਹਾਂ ਨਹੀਂ ਲੱਗਣੀ ਚਾਹੀਦੀ?
ਨਹੀਂ ਨਹੀਂ, ਫਿਲਹਾਲ ਅਜੇ ਤਾਈਂ ਤਾਂ ਕੋਈ ਆਇਆ ਨਹੀਂ ਗਾ। ਮੈਨੂੰ 9-10 ਮਹੀਨੇ ਹੋ ਗਏ ਇੱਥੇ ਕੰਮ ਕਰਦੇ ਨੂੰ, ਫਿਲਹਾਲ ਤਾਂ ਅਜੇ ਤੱਕ ਕੋਈ ਵੀ ਇਹੋ ਜਿਹਾ ਬੰਦਾ ਨਾ ਕੋਈ ਪ੍ਰਸ਼ਾਸਨ ਆਇਆ, ਨਾ ਕੋਈ ਪੁੱਡਾ ਅਧਿਕਾਰੀ ਆਇਆ, ਕੋਈ ਨਹੀਂ ਆਇਆ, ਫਿਲਹਾਲ ਤਾਂ ਕੋਈ ਨਹੀਂ ਆਇਆ ਜੀ।
ਇੱਕ ਹੋਰ ਵੀ ਦੇਖਣ 'ਚ ਗੱਲ ਆਉਂਦੀ ਆ ਵੀ ਜਿਹੜੇ ਰੇਹੜੀ ਵਾਲੇ ਜਾਂ ਕੋਈ ਵੀ ਸਬਜ਼ੀ ਵਾਲੇ ਕੰਮ ਕਰਦੇ, ਉਹ ਆਸ-ਪਾਸ ਗੰਦਗੀ ਬਹੁਤ ਫੈਲਾ ਦਿੰਦੇ ਆ, ਕਾਗਜ਼ ਪੱਤਰ ਜਾਂ ਚਾਹ ਡੋਲਦੇ, ਇਸ ਕਰਕੇ ਵੀ ਲੋਕਾਂ ਨੂੰ ਵੀ ਪਰੇਸ਼ਾਨੀ ਹੁੰਦੀ ਆ। ਲੱਗਦਾ ਵੀ ਉਹਨੂੰ ਸਾਫ਼ ਸਫਾਈ ਦਾ ਵੀ ਧਿਆਨ ਰੱਖਣਾ ਚਾਹੀਦਾ।
ਹਾਂਜੀ, ਸਾਫ਼ ਸਫਾਈ ਤਾਂ ਜ਼ਰੂਰੀ ਹੈ ਜੀ। ਸਾਫ਼ ਸਫਾਈ ਰੱਖਾਂਗੇ ਤਾਂ ਫੇਰ ਹੀ ਅਗਲਾ ਕਸਟਮਰ ਕੋਈ ਹੈ, ਕੋਈ ਦੇਖ ਕੇ ਆਉਂਦਾ ਵੀ ਹਾਂ ਵੀ ਸਾਫ਼ ਸੁਥਰਾ ਬੰਦਾ ਹੈ, ਫੇਰ ਹੀ ਅਗਲਾ ਆ ਕੇ ਆਪਣੇ ਕੋਲੇ ਆ ਕੇ ਬਹਿੰਦਾ, 2 ਮਿੰਟ ਗੱਲਾਂ ਕਰਦਾ, ਚਾਹ ਪਾਣੀ ਆਪਣੇ ਕੋਲ ਜੋ ਵੀ ਚੀਜ਼ ਹੁੰਦੀ ਹੈ ਉਹ ਖਾਊਗਾ ਜੀ, ਜੇ ਅਗਰ ਸਾਫ਼ ਸਫਾਈ ਨਾ ਰੱਖਾਂਗੇ ਤਾਂ।
ਬਹੁਤ ਬਹੁਤ ਧੰਨਵਾਦ। ਇਹ ਬਾਈ ਜੀ ਸੀਗੇ ਨੇ ਚਾਹ ਦੀ ਰੇਹੜੀ ਲਾਈ ਹੈ, ਗ੍ਰੈਜੂਏਸ਼ਨ ਕੀਤੀ ਹੋਈ ਹੈ ਇਹਨਾਂ ਵੱਲੋਂ, ਔਰ ਉਹਨਾਂ ਨੇ ਖਾਸ ਕਰ ਪ੍ਰਵਾਸੀਆਂ ਦੀ ਵੀ ਗੱਲ ਕੀਤੀ ਤੇ ਜਿਹੜੇ ਵਿਦੇਸ਼ 'ਚ ਨੌਜਵਾਨ ਪੀੜ੍ਹੀ ਪ੍ਰਵਾਸ ਕਰ ਰਹੀ ਉਹਨਾਂ ਦੀ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਬੇਸ਼ੱਕ ਸਮਾਜ ਵਿੱਚ ਜਿਹੜੀਆਂ ਗੱਲਾਂ ਬਹੁਤ ਚੰਗੀਆਂ ਚੰਗੀਆਂ ਕੀਤੀਆਂ ਜਾਂਦੀਆਂ, ਇਹ ਕਿਹਾ ਜਾਂਦਾ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ, ਸਾਨੂੰ ਬਰਾਬਰਤਾ ਰੱਖਣੀ ਚਾਹੀਦੀ ਆ, ਪਰ ਅਸਲ ਵਿੱਚ ਸੱਚਾਈ ਇਹ ਆ ਵੀ ਸਮਾਜ 'ਚ ਇਹ ਚੀਜ਼ਾਂ ਵੀ ਵਿਚਰਦੀਆਂ ਨੇ। ਤੇ ਉਹ ਕਹਿੰਦੇ ਵੀ ਸਾਡੇ ਰਿਸ਼ਤੇਦਾਰਾਂ ਵੱਲੋਂ ਵੀ ਇਹ ਕਿਹਾ ਗਿਆ ਕਿ ਤੂੰ ਜੂਠੇ ਭਾਂਡੇ ਧੋਨਾ ਵਾ, ਅਸੀਂ ਤਾਂ ਜਿਹੜੀ ਮਤਲਬ ਵੱਖਰੇ ਵੱਖਰੇ ਤਰ੍ਹਾਂ ਦੇ ਕੰਮ ਕਰਦੇ ਆ, ਮਤਲਬ ਕਿ ਸਮਾਜ 'ਚ ਚੰਗਾ ਨਹੀਂ ਸਮਝਿਆ ਜਾਂਦਾ, ਜਿਹੜੀ ਕਿ ਇਹ ਮਾੜੀ ਮਾਨਸਿਕਤਾ ਦੀ ਇਹ ਨਹੀਂ ਹੋਣੀ ਚਾਹੀਦੀ। ਜੇ ਇਸ ਤਰ੍ਹਾਂ ਦੀ ਮਾਨਸਿਕਤਾ ਸਮਾਜ ਵਿੱਚ ਹੋ ਰਹੇਗੀ ਤਾਂ ਫਿਰ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਜ਼ਰੂਰ ਪ੍ਰਵਾਸ ਕਰੇਗੀ ਤੇ ਜਿਹੜੇ ਪ੍ਰਵਾਸੀ ਮਜ਼ਦੂਰ ਆ ਇੱਧਰ ਆਉਣਗੇ। ਜੇ ਇੱਥੋਂ ਦੀ ਨੌਜਵਾਨੀ ਆਪਣੇ ਕੰਮਕਾਰ ਕਰੇਗੀ ਤਾਂ ਨੈਚੁਰਲੀ ਗੱਲ ਆ ਪੰਜਾਬ ਫੇਰ ਹੀ ਜਿਹੜੀ ਨੌਜਵਾਨ ਪੀੜ੍ਹੀ ਤਰੱਕੀ ਤੇ ਜਾਵੇਗੀ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।